ਤੇ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਦਾ ਜੀ, ਸਵਾਗਤ ਆ ਆਪਣੇ YouTube channel Jagjeet Singh Malhi ਤੇ। ਤੇ ਮਿੱਤਰੋ, ਅਸਟਾਂਕੋਟ ਤੋਂ ਪਿੰਡ ਮਾੜੀ ਮੁਸਤਫ਼ਾ ਤੱਕ ਦਾ ਸਫ਼ਰ ਪਹਿਲਾ ਭਾਗ ਪਾਇਆ ਸੀ ਮਿੱਤਰੋ ਪਿੰਡ ਦੀ ਵੀਡੀਓ ਦਾ। ਬਹੁਤ ਸਾਰਿਆਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕੀਤਾ। ਅੱਗੇ ਵੀ ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖਿਓ, ਆਪਾਂ ਤੁਹਾਨੂੰ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਵੀਡੀਓ ਪੇਸ਼ ਕਰਦੇ ਰਵਾਂਗੇ। ਤੇ ਮਿੱਤਰੋ, ਆਪਾਂ ਭਾਗ ਦੂਜਾ ਲੈ ਕੇ ਹਾਜ਼ਰ ਹਾਂ ਪਿੰਡ ਮਾੜੀ ਮੁਸਤਫ਼ਾ, ਜ਼ਿਲ੍ਹਾ ਮੋਗਾ। ਸਵੇਰੇ ਸਵੇਰੇ ਨਾਈ ਵਾਲੇ ਚੜ੍ਹ ਗਏ ਸੀ ਟੈਂਕੀ ਤੇ, ਮਾਹੌਲ ਦੇਖ ਸਕਦੇ ਹੋ। ਤੇ ਆਜੋ ਮਿੱਤਰੋ, ਕਰੀਏ ਪਿੰਡ ਦੀ ਸੈਰ। ਤੇ ਹਾਂਜੀ ਮਿੱਤਰੋ, ਆਪਾਂ ਲੈ ਚੱਲਦੇ ਹਾਂ ਤੁਹਾਨੂੰ ਬਾਬਾ ਦਰਗਾਹੀ ਸ਼ਾਹ ਦੀ ਜਗ੍ਹਾ ਤੇ। ਇੱਥੇ ਜੀ ਜੇਠ ਮਹੀਨੇ ਦੇ ਵਿੱਚ ਭੰਡਾਰਾ ਹੁੰਦਾ ਤੇ ਉਹ ਭੰਡਾਰੇ ਦੀ ਰੌਣਕ ਤੁਸੀਂ ਦੇਖ ਸਕਦੇ ਹੋ। ਕਰੋ ਦਰਸ਼ਨ ਬਾਬਾ ਜੀ ਦੇ। ਤੇ ਮਿੱਤਰੋ, 3 ਜੇਠ ਨੂੰ ਹਰ ਸਾਲ ਇਹ ਦਰਗਾਹ ਤੇ ਭਾਰੀ ਮੇਲਾ ਲੱਗਦਾ ਏ, ਭੰਡਾਰਾ ਹੁੰਦਾ ਜੀ। ਤੇ ਲੋਕਾਂ ਦੇ ਚਿਹਰਿਆਂ ਤੇ ਨੂਰ ਦੇਖ ਸਕਦੇ ਹੋ, ਕਿੰਨੀ ਖੁਸ਼ੀ ਆ, ਕਿੰਨਾ ਚਾਅ ਏ ਵੀ ਅਸੀਂ ਬਾਬੇ ਦੀ ਦਰਗਾਹ ਤੇ ਸੇਵਾ ਕਰੀਏ। ਤਾਂ ਮਿੱਤਰੋ, ਇੱਕ ਗੱਲ ਪੱਕੀ ਆ ਵੀ ਸੱਚੇ ਦਿਲੋਂ ਕਹਿੰਦੇ ਬੰਦਾ ਜੋ ਵੀ ਮੰਗਦਾ ਉਹ ਚੀਜ਼ ਪੂਰੀ ਹੋ ਜਾਂਦੀ ਆ। ਤੇ ਗੱਲ ਤਾਂ ਸਾਰੀ ਹੁੰਦੀ ਆ ਸਬਰ ਤੇ ਸੰਤੋਖ ਦੀ। ਤਾਂ ਮਿੱਤਰੋ, ਖੁਸ਼ ਰਿਹਾ ਕਰੋ, ਇੱਕ ਜ਼ਿੰਦਗੀ ਮਿਲੀ ਆ, ਨਜ਼ਾਰੇ ਲਓ। ਤੇ ਮਿੱਤਰੋ, ਆਪਾਂ ਗੱਲ ਕਰਦੇ ਹਾਂ ਬਾਬੇ ਦਰਗਾਹੀ ਸ਼ਾਹ ਦੇ ਇਤਿਹਾਸ ਬਾਰੇ। ਕੋਈ ਖਾਸਾ ਠੋਸ ਸਬੂਤ ਤਾਂ ਨਹੀਂ ਗੇ, ਪਰ ਪੁਰਾਣੇ ਬਜ਼ੁਰਗ ਤੋਂ ਪੁੱਛਿਆ ਗਿਆ, ਉਹਨਾਂ ਨੇ ਦੱਸਿਆ ਵੀ ਕਹਿੰਦੇ 1947 ਵਿੱਚ ਇਹ ਜਗ੍ਹਾ ਤੇ ਇੱਕ ਸਾਈਂ ਜੀ ਰਹਿੰਦੇ ਸੀਗੇ ਤੇ ਆਸੇ-ਪਾਸੇ ਅਮਰੂਦਾਂ ਦੇ ਬੂਟੇ ਹੁੰਦੇ ਸੀ। ਤੇ ਕਹਿੰਦਾ ਅਸੀਂ ਨਿੱਕੇ ਨਿੱਕੇ ਹੁੰਦੇ ਅਮਰੂਦ ਤੋੜਨ ਜਾਂਦੇ ਸੀ ਤੇ ਬਾਬਾ ਸਾਨੂੰ ਉੱਥੋਂ ਕਹਿ ਦਿੰਦਾ ਸੀ ਵੀ ਕੱਚੇ ਨਾ ਤੋੜੋ, ਪੱਕ ਲੈਣ ਦਿਓ। ਤੇ ਉਵੇਂ ਮਿੱਤਰੋ, ਵਿਸ਼ਵਾਸ ਰੱਖਿਆ ਕਰੋ, ਮਾਲਕ ਨੇ ਜਦੋਂ ਦੇਣਾ ਉਹਨੇ ਆਪਣੇ ਟਾਈਮ ਦੇ ਅਨੁਸਾਰ ਉਹ ਆਪਾਂ ਨੂੰ ਮਿਲ ਜਾਣਾ। ਤੇ 1947 ਦੇ ਵੰਡ ਮੌਕੇ ਉਹ ਸਾਈਂ ਜੀ ਦਾ ਪਤਾ ਨਹੀਂ ਲੱਗਿਆ ਵੀ ਉਹ ਇੱਥੋਂ ਚਲੇ ਗਏ। ਤੇ ਮਿੱਤਰੋ, ਕੋਈ ਖਾਸ ਠੋਸ ਸਬੂਤ ਤਾਂ ਹੈ ਨਹੀਂਗਾ, ਪਰ ਪੁਰਾਣੇ ਬਜ਼ੁਰਗ ਅਨੁਸਾਰ ਜਿਵੇਂ ਆਪਾਂ ਨੂੰ ਇਤਿਹਾਸ ਦੱਸਿਆ, ਆਪਾਂ ਉੱਦਾਂ ਤੁਹਾਨੂੰ ਸੁਣਾਤਾ ਏ। ਤੇ ਮਿੱਤਰੋ, ਨਿੱਕੇ ਹੁੰਦੇ ਜਦੋਂ ਜਾਂਦੇ ਸੀ ਨਾ ਗੁਰਦੁਆਰੇ, ਤਾਂ ਇੱਧਰ ਦਰਗਾਹ ਕੰਨੀ ਵੇਖ ਕੇ ਮਨ ਖੁਸ਼ ਹੋ ਜਾਂਦਾ ਸੀ। ਇਹ ਛੱਪੜ ਦੇ ਕਿਨਾਰੇ ਸੀਗੀ ਤੇ ਆਸੇ-ਪਾਸੇ ਇਹਦੇ ਸਰ ਹੁੰਦੇ ਸੀਗੇ। ਤੇ ਸਮੇਂ ਅਨੁਸਾਰ ਛੱਪੜ ਵੀ ਭਰ ਦਿੱਤਾ ਗਿਆ ਤੇ ਬਾਬੇ ਦੀ ਜਗ੍ਹਾ ਨੂੰ ਵੀ ਹੋਰ ਖੁੱਲ੍ਹਾ ਕਰਕੇ ਵਧੀਆ ਬਣਾ ਦਿੱਤਾ ਗਿਆ।
ਤੇ ਮਿੱਤਰੋ, ਅੱਗੇ ਤੁਹਾਨੂੰ ਲੈ ਚੱਲਦੇ ਆਂ ਆਪਣੇ ਹੀ ਪਿੰਡ ਵਿੱਚੋਂ ਨਿਕਲਿਆ ਹੋਇਆ ਪਿੰਡ, ਪਿੰਡ ਗੁਰੂਸਰ ਮਾੜੀ। ਇੱਥੋਂ ਦੀਆਂ ਵਿਸ਼ੇਸ਼ਤਾਵਾਂ ਆਪਾਂ ਤੁਹਾਨੂੰ ਦੱਸਦੇ ਆਂ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਜੋ ਵੀ ਮਿੱਤਰੋ। ਤੇ ਇਹ ਆ ਜੀ ਪਿੰਡ ਦਾ ਗੁਰਦੁਆਰਾ, ਗੁਰਦੁਆਰਾ ਗੁਰਪੁਰੀ ਸਾਹਿਬ। ਤੇ ਗੁਰਦੁਆਰਾ ਦੀ ਨਵੀਂ ਇਮਾਰਤ ਬਣਨਾ ਸ਼ੁਰੂ ਹੋਈ ਵੀ ਹੈ ਜੀ। ਤੇ ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਦਸਵੰਧ ਕੱਢਣਾ ਹੋਵੇ, ਉਹ ਪ੍ਰਬੰਧਕ ਕਮੇਟੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਹ ਆ ਗਈ ਮਿੱਤਰੋ ਪਿੰਡ ਦੀ ਧਰਮਸ਼ਾਲਾ ਤੇ ਮਾਤਾ ਦਾ ਮੰਦਿਰ ਬਣਿਆ ਹੋਇਆ ਤੇ ਇੱਕ ਬਹੁਤ ਹੀ ਸੁੰਦਰ ਤਸਵੀਰ ਭੋਲੇ ਸ਼ੰਕਰ ਦੀ ਬਣੀ ਹੋਈ ਆ, ਦੇਖ ਸਕਦੇ ਹੋ। ਬਾਈ, ਇੱਕ ਪਿੰਡ ਦੀ ਖਾਸੀਅਤ ਆ, ਇਹ ਪਿੰਡ ਵਿੱਚ 1600 ਵੋਟਾਂ ਨੇ ਤੇ ਪਿੰਡ ਦਾ ਅਲੱਗ ਸਰਪੰਚ ਬਣਦਾ, ਅਲੱਗ ਪੰਚਾਇਤ ਚੁਣੀ ਜਾਂਦੀ ਆ। ਤੇ ਇੱਕ ਸਭ ਤੋਂ ਮੇਨ ਵਧੀਆ ਗੱਲ ਵੀ ਜੇ ਪਰਿਵਾਰ ਦੇ ਵਿੱਚ ਸੱਤ ਮੈਂਬਰ ਨੇ ਤਾਂ ਸੱਤੇ ਹੀ ਮਿਹਨਤ ਕਰਦੇ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਸਭ ਤੋਂ ਵਧੀਆ ਗੱਲ ਆ। ਤੇ ਚੌਹਾਨ, ਸੋਲੰਕੀ, ਰਠੌਰ, ਪਾਰਮਰ ਤੇ ਚਰਨ, ਇਹ ਗੋਤਾਂ ਨਾਲ ਸੰਬੰਧਿਤ ਇਹ ਪਿੰਡ ਵਿੱਚ ਲੋਕ ਰਹਿੰਦੇ ਨੇ। ਤੇ ਮਿੱਤਰੋ, ਆਏ ਹਾਏ, ਆਹ ਬੱਚੇ ਤੋਂ ਯਾਦ ਆ ਗਿਆ ਵੀ ਗਲੀਆਂ ਦੇ ਵਿੱਚ ਕਿਹਨੇ ਕਿਹਨੇ ਟਾਇਰ ਦਵੱਲੇ ਆ ਬਾਈ, ਕਿਹਨੇ ਕਿਹਨੇ ਟਾਇਰਾਂ ਦੀ ਨ੍ਹੇਰੀ ਲਿਆਂਦੀ ਆ, ਉਹ ਵੀ ਕਮੈਂਟ ਕਰ ਸਕਦੇ ਆ। ਤੇ ਅੱਗੇ ਤੁਹਾਨੂੰ ਲੈ ਚੱਲਦੇ ਆ, ਇੱਧਰ ਬਈ ਠੇਕਾ ਆ ਗਿਆ ਦੇਸੀ, ਇੱਧਰ ਆਪਾਂ ਜਾਣਾ। ਤੇ ਮਿੱਤਰੋ, ਆਹ ਸਾਹਮਣੇ ਆ ਗਈ ਪਿੰਡ ਦੀ ਦਾਣਾ ਮੰਡੀ। ਇੱਥੇ ਪਿੰਡ ਵੈਰੋਕੇ, ਲਧਾਈ, ਸੰਗਤਪੁਰਾ, ਇਹਨਾਂ ਪਿੰਡਾਂ ਦਾ ਅਨਾਜ ਇੱਥੇ ਪਹੁੰਚਦਾ ਹੈ। ਤੇ ਮਿੱਤਰੋ, ਮੀਂਹ ਪੈ ਰਿਹਾ ਸੀ ਤਾਂ ਕਰਕੇ ਤੁਹਾਨੂੰ ਇੰਨੇ ਬਜ਼ੁਰਗ ਵਿਹਲੇ ਦਿਸ ਗਏ, ਨਹੀਂ ਇਹ ਬੰਦੇ ਬਹੁਤ ਮਿਹਨਤੀ ਨੇ ਤੇ ਰਲ ਮਿਲ ਕੇ ਰਹਿੰਦੇ ਨੇ। ਸਭ ਤੋਂ ਵੱਡੀ ਗੱਲ ਆ ਵੀ ਪਿੰਡ ਦੇ ਵਿੱਚ ਏਕਾ ਆਪਣੇ ਪਿੰਡ ਮਾੜੀ ਮੁਸਤਫ਼ਾ ਵਿੱਚ ਤੇ ਗੁਰੂਸਰ ਵਿੱਚ। ਤੇ ਅੱਗੇ ਪਿੰਡ ਦੇ ਕੁਝ ਸਵਾਲ ਪੁੱਛਾਂਗੇ ਤੁਹਾਨੂੰ। ਤੇ ਆਹ ਏ ਸਾਹਮਣੇ ਜੀ ਸੁਵਿਧਾ ਕੇਂਦਰ, ਤੇ ਸੁਵਿਧਾ ਕੇਂਦਰ ਹੈਗਾ ਜੀ। ਤੇ ਮਿੱਤਰੋ, ਸਾਹਮਣੇ ਹੈਗਾ ਘੜੀ ਘਰ ਵਾਲਾ ਅੱਡਾ। ਤੇ ਹੁਣ ਸਵਾਲ ਮਨ ਦੇ ਵਿੱਚ ਆ ਗਿਆ ਹੋਣਾ ਵੀ ਇਹਨੂੰ ਘੜੀ ਘਰ ਵਾਲਾ ਅੱਡਾ ਕਿਉਂ ਕਹਿੰਦੇ ਨੇ। ਇਹ ਆਪਾਂ ਤੁਹਾਨੂੰ ਦੱਸਾਂਗੇ ਜੀ ਪਿੰਡ ਵਾਲੀ ਵੀਡੀਓ ਦੇ ਵਿੱਚ ਭਾਗ ਤੀਜੇ ਦੇ ਵਿੱਚ। ਤੇ ਜਿਹਨੂੰ ਪਤਾ ਉਹ ਕਮੈਂਟ ਕਰ ਸਕਦਾ, ਜਿਹਨੂੰ ਨਹੀਂ ਪਤਾ ਉਹ ਮਾੜੀ ਜਿਹੀ ਵੇਟ ਕਰ ਸਕਦਾ। ਮਿੱਤਰੋ, ਜਲਦੀ ਵੀਡੀਓ ਭਾਗ ਤੀਜਾ ਲੈ ਕੇ ਆਵਾਂਗੇ। ਤੇ ਚੰਗਾ ਦੇਖੋ ਮਿੱਤਰੋ, ਚੰਗਾ ਬੋਲੋ। ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਸਪੋਰਟ ਕਰ ਦਿਓ।